ਲੜਕਾ ਹੋਊਗਾ, ਬੱਚਾ ਹੋਊਗਾ, ਮੈਂ ਢੱਠਾ ਹੋਊਗਾ ਹਨਾ।
ਇਹਨੂੰ ਲੀੜਾ ਲੂੜਾ ਪਾ ਕੇ ਪਰ ਕੱਢ ਤਾਂ ਨਹੀਂ ਸਕਦੇ।
ਨਹੀਂ, ਇਹ ਢੱਠਾ ਹੈ, ਢੱਠਾ ਹੈ, ਢੱਠਾ ਹੈ ਤੇ ਇਹਦੇ ਤੋਂ ਫੱਟ ਕਵਾਦੇ ਪੈਰਾਂ ਨੂੰ, ਪੈਰਾਂ ਨੂੰ ਕਿੰਨੇ ਸਿੱਟਿਆ ਹੈ।
ਹੁਣ ਇਹਦਾ ਕੀ ਕਰਕੇ ਨਿਸ਼ਾਨ ਨੂੰ ਲਾਵਾਂ ਮੈਂ ਫੋਨ?
ਨਿਸ਼ਾਨ ਨੂੰ ਲਾ ਦੇ।
ਨਹਿਰ ਵਿੱਚੋਂ ਕੱਢਿਆ, ਜੋ ਕਿ ਤੁਹਾਨੂੰ ਪਹਿਲਾਂ ਵਿਖਾਇਆ ਗਿਆ ਕਿ ਨਹਿਰ ਵਿੱਚ ਤਰਿਆ ਆਉਂਦਾ ਜਿਹੜਾ ਇਹ ਢੱਠਾ ਸੀਗਾ ਵਿਚਾਰਾ, ਜੋ ਬੇਜ਼ਬਾਨਾ ਜਾਨਵਰ ਜਾਂ ਕਿਸੇ ਨੇ ਸਿੱਟਿਆ ਜਾਂ ਆਪ ਡਿੱਗ ਪਿਆ, ਤਾਂ ਇਸ ਦੀ ਜਿਹੜੀ ਕਾਫੀ ਵਾਰ ਤੀਕਰ ਜਿਹੜਾ ਉਹ ਤਰ ਕੇ ਇਹ ਆ ਗਿਆ ਸੀਗਾ। ਇਸ ਕਾਰਨ ਨਹਿਰ ਦੇ ਵਿੱਚ ਹੰਭ ਗਿਆ ਸੀ। ਹੁਣ ਇਹ ਬੈਠਾ ਜਿਹੜਾ ਹੁਣ ਉੱਠਿਆ। ਉਹ ਇੱਧਰ ਆ ਜਾਓ, ਇੱਧਰ। ਕਿੱਥੋਂ ਦੀ ਕੱਢਿਆ ਇਹਨਾਂ ਨੇ?